ਆ ਫੁੱਟ ਕਰੀਮ ਆ ਗਈ। ਫੁੱਟ ਕਰੀਮ ਤੇ 70 ਰੁਪਏ MRP ਤੇ, ਬਾਹਰੋਂ ਤੁਹਾਨੂੰ 70 ਦੀ ਮਿਲੇਗੀ। ਕਿੰਨੇ ਦਾ ਪੀਸ ਆ? 8 ਰੁਪਏ ਦਾ। ਤੁਸੀਂ ਬਾਜ਼ਾਰੋਂ ਸਟ੍ਰੇਟਨਰ 1500 ਰੁਪਏ, 2000 ਰੁਪਏ ਦਾ ਪੀਸ ਲੈਂਦੇ ਹੋ।
ਹਾਂਜੀ ਵੀਰੇ।
ਆ ਤੁਹਾਨੂੰ ਪੈਣਾ 350 ਦਾ। ਚੈੱਕ ਕਰੋ।
ਓਕੇ।
ਆ ਬਲੌਂਡਰ ਪਾਊਡਰ ਹੈ।
ਹਾਂਜੀ ਬਾਈ।
ਹਨਾ, ਬਲੀਚ ਵੀ ਯੂਜ਼ ਹੋ ਜਾਂਦਾ, ਮੇਨ ਬਲੀਚ ਲਈ ਯੂਜ਼ ਹੁੰਦਾ ਜਿਹੜੀ ਸਭ ਤੋਂ ਵੱਡੀ ਗੱਲ। ਕਿੰਨੇ ਦਾ ਪੈਣਾ 70 ਵਾਲਾ? 15 ਰੁਪਏ। ਇੱਕ ਦੇ ਉੱਤੇ 70 ਰੁਪਏ MRP ਹੈ। ਆ ਚਾਕਲੇਟ ਵੈਕਸ ਹੈ।
ਹਾਂਜੀ।
ਵੈਲਵਟ।
ਹਾਂਜੀ।
ਬਾਜ਼ਾਰੋਂ ਤੁਸੀਂ ਲੈਂਦੇ ਹੋ, ਰੱਬ ਤੁਹਾਡਾ ਭਲਾ ਕਰੇ, 385 ਰੁਪਏ ਰੇਟ ਹੈ।
ਹਾਂਜੀ।
24 ਚ ਬਣੀ ਹੈ, 27 ਤੱਕ ਵੈਲਿਡ ਹੈ।
ਓਕੇ ਵੀਰੇ।
ਕਿੰਨੇ ਦੀ ਪੈਂਦੀ? 100 ਰੁਪਏ ਦੀ।
ਓਕੇ ਬਾਈ।
385 ਦੇ ਵਿੱਚ ਤੁਹਾਨੂੰ ਚਾਰ ਪੀਸ ਦੇ ਦਾਂਗਾ।
ਹਾਂਜੀ।
ਹੇਅਰ ਵੈਕਸ ਦੇ ਉੱਤੇ MRP ਹੈਗੀ ਹੈ 120 ਰੁਪਏ।
ਜੀ।
ਠੀਕ ਹੈ ਜੀ, ਕਿੰਨੇ ਦੀ ਪੈਣੀ ਤੁਹਾਨੂੰ? 40 ਰੁਪਏ ਦੀ।
ਓਕੇ ਜੀ।
ਆਹ ਦੇਖੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਫੀਲਡਗੰਜ ਆਏ ਹਾਂ। ਹੋਰ ਸਮਾਨ ਸਾਇਰ ਕੋਲੇ ਕਾਸਮੈਟਿਕ ਦਾ ਬਹੁਤ ਜ਼ਿਆਦਾ ਨਵਾਂ ਆਇਆ ਹੋਇਆ, ਰੇਟ ਬਹੁਤ ਜ਼ਿਆਦਾ ਘੱਟ, ਸਾਰਾ ਸਮਾਨ ਕੰਪਨੀ ਦਾ।
ਆ ਬਲੌਂਡਰ ਪਾਊਡਰ ਹੈ।
ਹਾਂਜੀ ਬਾਈ।
ਹਨਾ, ਇੱਕ ਦੇ ਉੱਤੇ 70 ਰੁਪਏ MRP, main bleach ਲਈ ਯੂਜ਼ ਹੁੰਦਾ ਜਿਹੜੀ ਸਭ ਤੋਂ ਵੱਡੀ ਗੱਲ। ਕਿੰਨੇ ਦਾ ਪੈਣਾ 70 ਵਾਲਾ? 15 ਰੁਪਏ। ਆ ਚਾਕਲੇਟ ਵੈਕਸ ਹੈ।
ਹਾਂਜੀ।
ਵੈਲਵਟ।
ਹਾਂਜੀ।
ਬਾਜ਼ਾਰੋਂ ਤੁਸੀਂ ਲੈਂਦੇ ਹੋ, ਰੱਬ ਤੁਹਾਡਾ ਭਲਾ ਕਰੇ, 385 ਰੁਪਏ ਰੇਟ ਹੈ।
ਹਾਂਜੀ।
24 ਚ ਬਣੀ ਹੈ, 27 ਤੱਕ ਵੈਲਿਡ ਹੈ।
ਓਕੇ ਵੀਰੇ।
ਕਿੰਨੇ ਦੀ ਪੈਂਦੀ? 100 ਰੁਪਏ ਦੀ।
ਓਕੇ ਬਾਈ।
385 ਦੇ ਵਿੱਚ ਤੁਹਾਨੂੰ ਚਾਰ ਪੀਸ ਦੇ ਦਾਂਗਾ।
ਓਕੇ, ਜਿਹੜਾ ਇੱਕ ਪੈਂਦਾ ਹੈ।
ਵੱਡੀ ਹੈ, ਵੱਡੀ ਦੇ 1200 ਰੁਪਏ MRP ਹੈ। ਕਿੰਨੇ ਦੀ ਪੈਣੀ ਹੈ? 380 ਰੁਪਏ ਦੀ।
ਉਹੀ ਚੀਜ਼ ਹੈ, ਇਹ ਵੱਡੀ ਆ।
ਹਾਂ, ਆ ਦੇਖੋ, ਹੇਅਰ ਵੈਕਸ ਹੈ।
ਹਾਂਜੀ।
ਹੇਅਰ ਵੈਕਸ ਦੇ ਉੱਤੇ MRP ਹੈਗੀ ਹੈ 120 ਰੁਪਏ।
ਜੀ।
ਠੀਕ ਹੈ ਜੀ, ਕਿੰਨੇ ਦੀ ਪੈਣੀ ਤੁਹਾਨੂੰ? 40 ਰੁਪਏ ਦੀ।
ਓਕੇ ਜੀ।
ਆ ਦੇਖੋ, ਆ ਫੁੱਟ ਕਰੀਮ ਆ ਗਈ। ਫੁੱਟ ਕਰੀਮ ਤੇ 70 ਰੁਪਏ MRP ਹੈ। 70 ਰੁਪਏ MRP ਹੈ ਪਰ ਪੀਸ ਤੇ, ਬਾਹਰੋਂ ਤੁਹਾਨੂੰ 70 ਦੀ ਮਿਲੇਗੀ। ਕਿੰਨੇ ਦਾ ਪੀਸ ਆ? 8 ਰੁਪਏ ਦਾ।
ਕੀ ਚੀਜ਼ ਆ?
ਇਹ ਭਾਜੀ ਪਰਫਿਊਮ ਹੈ।
ਓਕੇ।
ਇੱਕ ਪਰਫਿਊਮ ਤੁਸੀਂ 60 ਰੁਪਏ ਦਾ ਸੇਲ ਕਰਨਾ, ਤੁਹਾਨੂੰ ਕਿੰਨੇ ਦਾ ਪੈਣਾ? 28 ਰੁਪਏ ਦਾ।
28 ਰੁਪਏ ਦਾ।
28 ਰੁਪਏ ਦਾ। ਆ ਸਟ੍ਰੇਟਨਰ ਆ ਗਏ।
ਹਾਂਜੀ ਵੀਰੇ।
ਇਹ ਕਿੰਨੇ ਕਿੰਨੇ ਦਾ ਪੈਣਾ ਤੁਹਾਨੂੰ? ਤੁਸੀਂ ਬਾਜ਼ਾਰੋਂ ਸਟ੍ਰੇਟਨਰ 1500 ਰੁਪਏ, 2000 ਰੁਪਏ ਦਾ ਪੀਸ ਲੈਂਦੇ ਹੋ।
ਹਾਂਜੀ ਵੀਰੇ।
ਆ ਤੁਹਾਨੂੰ ਪੈਣਾ 350।
ਸਿਰਫ?
350 ਰੁਪਏ ਦਾ ਸਟ੍ਰੇਟਨਰ 1500 ਵਾਲਾ।
ਐ ਵਧੀਆ ਉਹ ਪੂਰਾ ਕੰਪਨੀ ਦਾ।
ਭਾਈ, ਇਸ਼ਕ ਹੋ ਜਾਏਗਾ ਯਾਰ ਦੇਖ ਕੇ। ਤੁਸੀਂ ਇੱਕ ਵਾਰੀ ਹੇਅਰ ਸਟ੍ਰੇਟ ਕੀਤੇ ਕਿਸੇ ਕੁੜੀ ਦੇ ਜਾਂ ਕਿੱਦਾਂ? 5-700 ਰੁਪਏ ਲੈਣਾ। ਕਿੰਨੇ ਦਾ? 350 ਦਾ। ਚੈੱਕ ਕਰੋ।
ਓਕੇ।
ਹਨਾ?
ਵਧੀਆ।
350 ਰੁਪਏ।
ਫੈਂਸੀ ਆ ਨਾਲੇ, ਹਨਾ?
ਨਾਲੇ ਫੈਂਸੀ ਹੈ।
ਮਾਲ ਆਇਆ। ਆ ਦੇਖੋ, ਹੁਣ ਵੀ ਗਲੀ ਦੇ ਵਿੱਚ ਮਾਲ ਆਇਆ। ਸਾਡਾ ਮਾਲ ਟੈਂਪੂ ਤੋਂ ਥੱਲੇ ਮਾਲ ਨਹੀਂ ਆਉਂਦਾ।
ਇਕੱਠਾ ਬਹੁਤ ਜ਼ਿਆਦਾ ਕੋਈ ਲੱਖਾਂ ਦੇ ਚੱਕਦਾ ਮਾਲ, ਇਹ ਹਜ਼ਾਰਾਂ ਵਾਲਾ ਕੰਮ ਨਹੀਂ ਹੈਗਾ, ਤਾਂ ਕਰਕੇ ਰੇਟ ਮਿਲਦੇ ਆ।
ਇਹ ਦੇਖੋ, ਇਹ ਨੋਨ ਟ੍ਰਾਂਸਫਰ ਲਿਪਸਟਿਕ ਹੈ।
ਹਾਂ।
ਨੋਨ ਟ੍ਰਾਂਸਫਰ ਲਿਪਸਟਿਕ ਹੈ।
ਹਾਂਜੀ।
ਬਾਜ਼ਾਰੋਂ ਨੋਨ ਟ੍ਰਾਂਸਫਰ ਲਿਪਸਟਿਕ ਪਤਾ ਕਿੰਨੇ ਦੀ ਮਿਲਦੀ? 150 ਰੁਪਏ ਦੀ, 200 ਰੁਪਏ ਦੀ, 300 ਰੁਪਏ ਦੀ।
ਓਕੇ ਵੀਰੇ।
ਮੈਂ ਤੁਹਾਨੂੰ ਕਿੰਨੇ ਦਾ ਪੀਸ ਦੇ ਦਾਂਗਾ? 30 ਰੁਪਏ ਦਾ।
ਸਿਰਫ?
ਸਿਰਫ 30 ਰੁਪਏ ਦਾ ਨੋਨ ਟ੍ਰਾਂਸਫਰ।
ਕਲਰ ਸਾਰੇ ਹੀ ਨੇ?
ਕਲਰ ਦੇਖੋ ਸਾਰੇ ਤੁਹਾਡੇ ਸਾਹਮਣੇ।
ਓਕੇ।
ਆ ਦੇਖੋ, A to Z ਸਾਰੇ ਕਲਰ ਆ ਗਏ। ਕਲਰ ਸਟੇ ਲਿਪਸਟਿਕ ਦਾ ਨਾਮ ਅੱਕੇ ਫੜੀ, ਆ ਚੈੱਕ ਕਰੋ। ਕਿੰਨੇ ਦੀ ਪੈਣੀ ਤੁਹਾਨੂੰ? 30 ਰੁਪਏ ਦਾ ਪੀਸ।
ਨਹੀਂ ਤਾਂ 150 ਦਾ।
150 ਰੁਪਏ ਦਾ ਮਾਰਕੀਟ ਤੋਂ ਮਿਲਦਾ।
ਓਕੇ।
ਤੁਸੀਂ 30 ਲੈ ਕੇ 70 ਵੇਚੋ, 80 ਵੇਚੋ, 100 ਵੇਚੋ, ਤੁਹਾਡੀ ਦੁਕਾਨਦਾਰੀ ਹੈ।
ਤੁਹਾਡੀ ਮਰਜ਼ੀ।
ਹਨਾ?
ਹੂੰ।